ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ, ਤੁਹਾਡਾ ਮੇਰੇ YouTube channel organic gardening ਤੇ ਸਵਾਗਤ ਹੈ ਜੀ। ਔਰ ਆਪਾਂ ਅੱਜ ਗੱਲ ਕਰਨੀ ਆ ਜੀ ਮਿਲੀ ਬਗਸ ਬਾਰੇ। ਮਿਲੀ ਬਗਸ ਲਈ ਕਿਹੜਾ ਫਰਟੀਲਾਈਜ਼ਰ ਵਧੀਆ ਰਹਿੰਦਾ ਔਰ ਮਿਲੀ ਬਗਸ ਤੇ ਕਿੰਨਾ ਕੁ ਫਰਟੀਲਾਈਜ਼ਰ ਲੱਗਦਾ ਤੇ ਕਿਵੇਂ ਬਣਦਾ, ਉਹਦੀ ਆਪਾਂ ਪੂਰੀ ਗੱਲ ਇਸ ਵੀਡੀਓ 'ਚ ਕਰਾਂਗੇ ਤੇ ਬਣੇ ਰਹੋ ਵੀਡੀਓ 'ਚ ਅਖੀਰ ਤੱਕ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਇੱਕ ਫਰਟੀਲਾਈਜ਼ਰ ਮੈਂ ਤਿਆਰ ਕੀਤਾ ਹੋਇਆ ਪਹਿਲਾਂ ਤੋਂ, ਔਰ ਇਹ ਫਰਟੀਲਾਈਜ਼ਰ ਕਿਵੇਂ ਤਿਆਰ ਕੀਤਾ ਉਹਦੇ ਲਈ ਆਪਾਂ ਨੇ ਸਮਾਨ ਰੱਖਿਆ। ਇਹਦੇ ਵਿੱਚ ਤੁਸੀਂ ਦੇਖ ਸਕਦੇ ਇੱਕ ਪਿਆਜ਼ ਪੂਰਾ ਏ ਕੱਟ ਕੱਟ ਕੇ ਰੱਖਿਆ ਹੋਇਆ, ਇਹਦੇ ਵਿੱਚ ਪਿਆਜ਼ ਦੇ ਛਿਲਕੇ ਨੇ, 4 ਪਿਆਜ਼ ਦੇ ਛਿਲਕੇ ਨੇ ਔਰ ਵਿੱਚ ਇੱਕ ਲਸਣ ਦੇ ਛਿਲਕੇ ਨੇ ਜੀ। ਤੇ ਇਹਨਾਂ ਸਾਰਿਆਂ ਤੋਂ ਆਪਾਂ ਫਰਟੀਲਾਈਜ਼ਰ ਤਿਆਰ ਕਰਨਾ ਸ਼ੁਰੂ ਕਰਦੇ ਹਾਂ ਜੀ। ਉਹਦੇ ਲਈ ਆਪਾਂ ਨੇ ਇੱਕ ਬੋਤਲ ਤਿਆਰ ਕੀਤੀ ਹੋਈ ਹੈ ਜੀ। ਇਹ ਮੇਰੇ ਕੋਲ ਘਰੇ ਤੇ 2 ਲੀਟਰ ਦੀ ਤੇਲ ਦੀ ਬੋਤਲ ਸੀ। ਇਹ ਜਦੋਂ ਵੀ ਮੈਂ ਲਿਕੁਇਡ ਫਰਟੀਲਾਈਜ਼ਰ ਬਣਾਉਣਾ ਤੇ ਦੋਨੇ ਬੋਤਲਾਂ ਦੀ ਵਰਤੋਂ ਆਪਾਂ ਘਰ ਦੇ ਵਿੱਚ ਕਰਦੇ ਹਾਂ। ਤੇ ਇੱਕ ਚਾਹੀਦੀ ਹੈ ਜੀ ਚਾਹ ਪੁਣਨੀ। ਚਾਹ ਪੁਣਨੀ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ ਕਿੱਦਾਂ ਦੀ ਲੈਣੀ ਆ। ਤੇ ਪਹਿਲਾਂ ਆਪਾਂ ਗੱਲ ਕਰੀਏ ਇਹਨੂੰ ਤਿਆਰ ਕਰਨ ਦੀ। ਔਰ ਫਰੈਂਡਸ, ਇੱਕ ਗੱਲ ਦਾ ਹੋਰ ਧਿਆਨ ਰੱਖਿਓ, ਜਿਵੇਂ ਹੁਣ ਆਪਣੇ ਕੋਲ ਲਿਕੁਇਡ ਫਰਟੀਲਾਈਜ਼ਰ ਤਿਆਰ ਆ, ਉਹਨੂੰ ਅਗਰ ਤੁਸੀਂ ਵਰਤਣਾ ਤਾਂ ਉਹਦੇ ਲਈ ਤੁਹਾਨੂੰ ਪੰਪ ਦੀ ਲੋੜ ਪੈਣੀ ਆ, ਕਿਉਂਕਿ ਤਾਂ ਮੇਰੀ ਵੀਡੀਓ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ, ਅਮਰੂਦ ਦੀ ਵੀਡੀਓ ਅਪਲੋਡ ਕੀਤੀ ਆ, ਉਹਦੇ ਵਿੱਚ ਮਿਲੀ ਬਗਸ ਲੱਗੇ ਹੋਏ ਨੇ। ਔਰ ਉਹਨੂੰ ਕਿਸੇ ਵੀ ਦਰਖਤ ਨੂੰ ਜਾਂ ਕਿਸੇ ਬੜੇ ਪੇੜ ਨੂੰ ਜੇ ਤੁਸੀਂ ਨੇ ਸਪਰੇਅ ਕਰਨੀ ਆ ਤਾਂ ਇਸ ਪੰਪ ਦੀ ਜ਼ਰੂਰਤ ਪਊਗੀ ਤੁਹਾਨੂੰ। ਤੇ ਉਹਦੇ ਵਿੱਚ ਪੂਰੀ ਡਿਟੇਲ ਦੱਸੀ ਹੋਈ ਆ ਜੀ, ਤੁਸੀਂ ਅਮਰੂਦ ਵਾਲੀ ਮਿਲੀ ਬਗਸ ਵਾਲੀ ਵੀਡੀਓ ਵੀ ਦੇਖ ਸਕਦੇ ਹੋ। ਤੇ ਇਹ ਜਿਹੜਾ ਆਪਾਂ ਨੇ ਪਿਆਜ਼ਾਂ ਤੋਂ ਲਿਕੁਇਡ ਫਰਟੀਲਾਈਜ਼ਰ ਤਿਆਰ ਕੀਤਾ, ਇਹ ਜੀ ਆਪਣਾ ਜਿਹੜਾ ਬੈਂਗਣ ਦਾ ਬੂਟਾ ਉਹ ਤੇ ਕਾਫੀ ਮਿਲੀ ਬਗਸ ਨੇ, ਇਹ ਉਹਦੇ ਲਈ ਤਿਆਰ ਕਰਕੇ ਰੱਖਿਆ ਜੀ। ਤੇ ਇਹਦਾ ਪੂਰਾ ਪ੍ਰੋਸੈਸ ਕੀ ਆ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਜੀ। ਜਿਹੜੇ ਵੀ ਆਪਣੇ ਕੋਲ ਛਿਲਕੇ ਨੇ ਜੀ, ਪਿਆਜ਼ ਕੱਟਿਆ ਹੋਇਆ, ਇੱਕ ਪਿਆਜ਼ ਲਿਆ ਜੀ ਆਪਾਂ ਕੱਟਿਆ ਹੋਇਆ ਛਿਲਕੇ ਨੇ, ਤੇ ਆਪਣੇ ਕੋਲ ਹੈਗਾ ਲਸਣ ਦੇ ਛਿਲਕੇ ਜੀ। ਆਪਾਂ ਇਹਨੂੰ ਇਹਦੇ ਵਿੱਚ ਪਾ ਲਵਾਂਗੇ ਜੀ ਬੋਤਲ 'ਚ। ਅਗਰ ਤੁਹਾਡੇ ਕੋਲ ਕੋਈ ਡੱਬਾ ਹੈਗਾ ਢੱਕਣ ਬੰਦ ਤਾਂ ਤੁਸੀਂ ਉਹਦੇ ਵਿੱਚ ਵੀ ਪਾ ਸਕਦੇ ਹੋ। ਕੋਈ ਵੀ ਤੁਹਾਡੇ ਕੋਲ ਵੇਸਟ ਸਮਾਨ ਆ ਤੁਸੀਂ ਵਰਤੋਂ ਕਰ ਸਕਦੇ ਹੋ ਜੀ। ਮੇਰੇ ਕੋਲ ਤਾਂ ਇਹ ਬੋਤਲ ਵੇਸਟ ਸੀ, ਆਪਾਂ ਇਹਦੀ ਵਰਤੋਂ ਕੀਤੀ ਆ। ਤੇ ਜਿਹੜਾ ਵੀ ਡੱਬਾ ਲਓਗੇ ਉਹਨੂੰ ਕਵਰ ਕਰਨ ਲਈ, ਕਿਸੇ ਚੀਜ਼ ਨਾਲ ਢੱਕਣ ਲਈ ਢੱਕਣ ਦੀ ਜ਼ਰੂਰਤ ਜ਼ਰੂਰ ਪੈਂਦੀ ਹੈ ਜੀ, ਇਸ ਲਈ ਇਹ ਗੱਲ ਦਾ ਵੀ ਧਿਆਨ ਰੱਖਿਓ। ਤੇ ਆਪਾਂ ਇਹਨੂੰ ਇਹਦੇ ਵਿੱਚ ਪਾ ਦਿੰਨੇ ਆ ਜੀ। ਇਹਦੇ ਵਿੱਚ ਛਿਲਕੇ ਪਾਉਣ ਤੋਂ ਬਾਅਦ ਆਪਾਂ ਪਾਣੀ ਐਡ ਕਰ ਦਾਂਗੇ 1 ਲੀਟਰ ਜੀ।
ਇਹਦੇ ਵਿੱਚ ਇੱਕ ਪਿਆਜ਼ ਹੋ ਗਿਆ ਜੀ, 4 ਪਿਆਜ਼ਾਂ ਦੇ ਛਿਲਕੇ ਨੇ, ਇੱਕ ਲਸਣ ਦੇ ਛਿਲਕੇ ਨੇ ਜੀ। ਇਹਨੂੰ ਆਪਾਂ ਢੱਕ ਕੇ ਫਰੈਂਡਸ ਸਿਰਫ ਛਾਂ ਵਾਲੀ ਜਗ੍ਹਾ ਤੇ ਰੱਖਣਾ, ਧੁੱਪ 'ਚ ਨਾ ਰੱਖਿਓ ਜੀ, ਤੇ ਛਾਂ ਵਾਲੀ ਜਗ੍ਹਾ ਤੇ ਰੱਖ ਦਿਓ ਤੇ ਸਵੇਰੇ ਸ਼ਾਮ ਇਹਨੂੰ ਮਿਕਸ ਕਰਦੇ ਰਹੋ ਜੀ ਛਿਲਕਿਆਂ ਨੂੰ, ਤੇ ਚੰਗੀ ਤਰ੍ਹਾਂ ਇਹ ਮਿਕਸ ਹੋ। ਦੇਖੋ ਹੁਣ ਤਾਂ ਕਲਰ ਛਿਲਕਿਆਂ ਦਾ ਇਸ ਤਰ੍ਹਾਂ ਹੈ, ਤਾਂ ਜਦੋਂ ਤੀਸਰੇ ਦਿਨ ਆਪਾਂ ਨੇ ਇਹ ਖਾਦ ਵਰਤਣੀ ਆ ਜੀ, ਤਾਂ ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਚੇਂਜ ਹੋ ਚੁੱਕਿਆ ਇੱਥੇ। ਆਹ ਦੇਖੋ, ਇਹ ਸਾਰਾ ਪਿਆਜ਼ਾਂ ਦਾ ਕਲਰ ਆ ਚੁੱਕਿਆ ਇਹਦੇ ਵਿੱਚ, ਇਹ ਔਰੇਂਜ ਪਿੰਕ ਰੈੱਡ ਜੇ ਸ਼ੇਡ ਦਾ ਜੀ। ਤੇ ਆਹ ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਮੈਂ ਪਿਆਜ਼ ਦੀ ਵਰਤੋਂ ਕੀਤੀ ਆ। ਤੇ ਫਰੈਂਡਸ ਜੇ ਆਪਾਂ ਤੀਜੇ ਦਿਨ ਖਾਦ ਲਿਕੁਇਡ ਫਰਟੀਲਾਈਜ਼ਰ ਵਰਤਦੇ ਆ, ਇਹਦੇ ਵਿੱਚ ਕੋਈ ਸਮੈਲ ਨਹੀਂ ਆਉਂਦੀ। ਆ ਦੇਖੋ, ਇਹ 'ਚ ਮੈਂ ਕੱਟ ਕੇ ਪਿਆਜ਼ ਪਾਇਆ ਹੈ ਜੀ, ਤਾਂ ਤੁਸੀਂ ਇੱਕ ਪਿਆਜ਼ ਕੱਟ ਕੇ ਜ਼ਰੂਰ ਲਿਓ, ਤਾਂ ਆਪਣੀ ਖਾਦ ਵਧੀਆ ਬਣ ਜਾਂਦੀ ਹੈ। ਜ਼ਰੂਰ ਵਰਤਿਓ ਕੱਟ ਕੇ ਪਿਆਜ਼ ਇਹਦੇ ਵਿੱਚ, ਇਹ ਐਡ ਕਰਨਾ ਜ਼ਰੂਰੀ ਹੈ ਜੀ। ਤੇ ਬਾਕੀ ਜਿਹੜਾ ਰਿਜ਼ਲਟ ਹੈ ਉਹ ਤੁਹਾਨੂੰ ਬੈਂਗਣ ਦੀ ਜਿਹੜੀ ਵੀਡੀਓ ਆ ਉਹਦੇ ਵਿੱਚ ਵੀ ਪਤਾ ਚੱਲ ਜੂਗਾ ਕਿ ਮਿਲੀਬਗਸ ਤੇ ਇਸ ਫਰਟੀਲਾਈਜ਼ਰ ਦਾ ਕੀ ਅਸਰ ਹੋਇਆ। ਤੇ ਆਪਣੇ ਕੋਲ ਤਕਰੀਬਨ 1 ਲੀਟਰ ਲਿਕੁਇਡ ਫਰਟੀਲਾਈਜ਼ਰ ਤਿਆਰ ਹੋ ਚੁੱਕਿਆ, ਇਹ 1 ਲੀਟਰ ਤਿਆਰ ਹੋ ਗਿਆ ਜੀ। ਤੇ ਆਪਾਂ ਇਹਨੂੰ ਪੋਣੀ ਦੀ ਮਦਦ ਨਾਲ, ਛਾਨਣੀ ਦੀ ਮਦਦ ਨਾਲ ਬਰੀਕ ਛਾਨਣੀ ਲੈਣੀ ਹੈ ਜੀ, ਤੁਸੀਂ ਨੇ ਮੋਟੀ ਛਾਨਣੀ ਨਹੀਂ ਲੈਣੀ, ਕਿਉਂਕਿ ਅਗਰ ਤੁਸੀਂ ਛਿਲਕੇ ਮੋਟੇ ਰੱਖ ਕੇ ਛਾਣਿਆ ਤਾਂ ਜਿਹੜਾ ਆਪਣਾ ਪੰਪ ਹੈ ਉਹ ਜਦੋਂ ਸਪਰੇਅ ਕਰਨਾ ਉਹਦੀ ਪਾਈਪ ਦੇ ਵਿੱਚ ਛਿਲਕੇ ਅੜਕ ਜਾਣਗੇ, ਜਿਹਦੇ ਕਰਕੇ ਪੰਪ ਖਰਾਬ ਹੋ ਸਕਦਾ, ਸਪਰੇਅ ਚੰਗੀ ਤਰ੍ਹਾਂ ਨਹੀਂ ਹੋਣੀ। ਤੇ ਇਸ ਲਈ ਤੁਸੀਂ ਪਤਲੀ ਛਾਨਣੀ ਦੀ ਵਰਤੋਂ ਕਰਨੀ ਹੈ ਫਰੈਂਡਸ। ਤੇ ਚਲੋ ਆਪਾਂ ਅੱਗੇ ਪ੍ਰੋਸੈਸ ਸ਼ੁਰੂ ਕਰਦੇ ਹਾਂ, ਇਹਨੂੰ ਛਾਣ ਲੈਂਦੇ ਹਾਂ। ਤੇ ਆਹ ਦੇਖੋ ਦੋਸਤੋ, ਇਸ ਤਰ੍ਹਾਂ ਦੀ ਪੁਰਾਣੀ ਪੁਰਾਣੀ ਛਾਨਣੀ ਕੋਈ ਵੀ ਬਰੀਕ ਲੈ ਲਿਓ ਤੁਸੀਂ, ਇਹਦੇ ਨਾਲ ਆਪਾਂ ਛਾਣ ਲਾਂਗੇ ਇਹਨੂੰ। ਤੇ ਸਾਰਾ ਪਾਣੀ ਆਪਾਂ ਛਾਣ ਕੇ ਇਹਦੇ ਵਿੱਚ ਕੱਢ ਲਾਂਗੇ। ਫਰੈਂਡਸ ਆਪਾਂ ਦੋ ਤਰੀਕੇ ਨਾਲ ਵਰਤ ਕੇ ਦੇਖਾਂਗੇ ਇਹਨੂੰ। ਪਹਿਲਾ ਤਰੀਕਾ ਸੀ ਪਾਣੀ ਨੂੰ ਮਿਕਸ ਕਰਨਾ, ਤੇ ਪਾਣੀ ਨੂੰ ਇਸ ਵਾਰ ਮਿਕਸ ਨਹੀਂ ਕਰਾਂਗੇ, ਉਹ ਆਪਾਂ ਜਦੋਂ ਲਿਕੁਇਡ ਫਰਟੀਲਾਈਜ਼ਰ ਬੂਟਿਆਂ ਨੂੰ ਦੇਣਾ ਉਸ ਟਾਈਮ ਵਰਤਾਂਗੇ, ਕਿਉਂਕਿ ਗਰਮੀ ਬਹੁਤ ਹੈ, ਕਈ ਵਾਰ ਖਾਦ ਨੂੰ ਡਾਇਰੈਕਟ ਬੂਟਿਆਂ ਦੀ ਜੜ੍ਹਾਂ 'ਚ ਨਹੀਂ ਦੇਣਾ ਚਾਹੀਦਾ, ਬੂਟਿਆਂ ਨੂੰ ਨੁਕਸਾਨ ਹੋ ਸਕਦਾ। ਇਹ ਤਾਂ ਚਲੋ ਆਪਾਂ ਪੱਤਿਆਂ 'ਤੇ ਸਪਰੇਅ ਕਰਨੀ ਆ, ਇਸ ਲਈ ਦੋਸਤੋ ਆਪਾਂ ਇਹਦਾ ਜਿਹੜੀ ਸਪਰੇਅ ਕਰਨੀ ਡਾਇਰੈਕਟ ਸਾਰੇ ਜਿਹੜਾ ਪਾਣੀ ਆ ਇਹਦੇ ਵਿੱਚ ਕੋਈ ਮਿਕਸ ਨਹੀਂ ਕਰਾਂਗੇ ਆਪਾਂ। ਕਹਿਣ ਦਾ ਮਤਲਬ ਇਹ ਜਿਹੜਾ ਫਰਟੀਲਾਈਜ਼ਰ ਆ ਫਰੈਂਡਸ, ਇਹਦੀ ਵਰਤੋਂ ਕਰਾਂਗੇ ਆਪਾਂ।
ਲਿਕੁਇਡ ਫਰਟੀਲਾਈਜ਼ਰ ਦੇਖ ਲਓ, 1 ਲੀਟਰ ਆਪਣੇ ਕੋਲ ਤਿਆਰ ਹੋ ਗਿਆ ਜੀ। ਤੇ ਜਿਹੜੇ ਆ ਛਿਲਕੇ ਨੇ ਮੇਰੇ ਕੋਲ ਇੱਥੇ, ਆਪਾਂ ਸੁੱਕੀ ਕਿਚਨ ਵੇਸਟ ਤੋਂ ਖਾਦ ਤਿਆਰ ਕਰਦੇ ਹਾਂ, ਆਪਾਂ ਇਹਨਾਂ ਨੂੰ ਉਹਦੇ ਵਿੱਚ ਵਰਤ ਲਵਾਂਗੇ। ਤੇ ਬਾਕੀ ਇੱਕ ਦੋ ਗਮਲੇ ਵੀ ਮੇਰੇ ਕੋਲ ਖਾਲੀ ਨੇ। ਜੇ ਤੁਹਾਡੇ ਕੋਲ ਕਿਚਨ ਖਾਦ ਤੁਸੀਂ ਨਹੀਂ ਬਣਾਉਂਦੇ, ਛਿਲਕੇ ਤੁਹਾਡੇ ਕੋਲ ਬਚ ਗਏ, ਤਾਂ ਤੁਸੀਂ ਜਿਹੜੀ ਮਿੱਟੀ ਜਾਂ ਗਮਲੇ ਦੀ ਵਰਤੋਂ ਨਹੀਂ ਕਰ ਰਹੇ, ਤਾਂ ਇਹਨੂੰ ਮਿੱਟੀ ਦੇ ਵਿੱਚ ਦੱਬ ਦਿਓ ਚੰਗੀ ਤਰ੍ਹਾਂ, ਇਹਨਾਂ ਡੀਕੰਪੋਜ਼ ਹੋ ਕੇ ਗਲ ਸੜ ਕੇ ਤਿਆਰ ਹੋ ਜਾਣਾ ਜੀ। ਤੇ ਹੁਣ ਆਪਾਂ ਇਹਨੂੰ ਪੰਪ ਦੇ ਵਿੱਚ ਪਾ ਲਵਾਂਗੇ ਪਾਣੀ ਨੂੰ। ਤੇ ਆਹ ਵਾਲੀ ਖਾਦ ਤਾਂ ਆਪਣੀ ਤੁਹਾਨੂੰ ਪੂਰਾ ਪ੍ਰੋਸੈਸ ਦੱਸੇ ਦਿੱਤਾ ਸੀ ਫਰੈਂਡਸ। ਤੀਜੇ ਦਿਨ ਆਪਾਂ ਨੇ ਖਾਦ ਵਰਤਣੀ ਹੈ, ਤੀਜੇ ਦਿਨ ਇਹ ਬਿਲਕੁਲ ਤਿਆਰ ਹੋ ਜੂਗੀ। ਤੇ ਫਿਰ ਤੀਸਰੇ ਦਿਨ ਸਵੇਰੇ ਸ਼ਾਮ ਜਦੋਂ ਤੁਹਾਡਾ ਦਿਲ ਕੀਤਾ, ਜਦੋਂ ਟਾਈਮ ਹੋਇਆ, ਉਸ ਟਾਈਮ ਇਹਨੂੰ ਬੂਟਿਆਂ ਤੇ ਸਪਰੇਅ ਕਰ ਸਕਦੇ ਹੋ। ਤੇ ਬਾਕੀ ਫਰੈਂਡਸ ਆਪਣਾ ਇਹ ਖਾਦ ਦਾ ਇਸਤੇਮਾਲ ਆਪਾਂ ਕਰੀਏ। ਤੇ ਆਹ ਆਪਣੇ ਕੋਲ ਪੰਪ ਆ ਫਰੈਂਡਸ, ਇਹ ਦੇਖੋ, ਬਚਾ ਕੇ ਆਪਾਂ ਜੀ ਇਹਦੇ ਵਿੱਚ ਪਾਣੀ ਪਾ ਲੈਂਦੇ ਆ। ਇਹ 'ਚ ਸਾਰਾ ਪਾਣੀ ਆਪਾਂ ਪਾ ਲਿਆ ਜੀ। ਉਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਦਾ ਢੱਕਣ ਲਗਾ ਕੇ ਪੰਪ ਦੇ ਵਿੱਚ ਪ੍ਰੈਸ਼ਰ ਬਣਾ ਦਾਂਗੇ। ਪੰਪ ਇਹ ਕੁਝ ਜ਼ਿਆਦਾ ਮਹਿੰਗਾ ਨਹੀਂ ਹੈਗਾ ਫਰੈਂਡਸ, ਤੇ ਵਧੀਆ ਕੁਆਲਿਟੀ ਦਾ ਪੰਪ ਹੈ ਜੀ। ਸਾਰਾ ਮਟੀਰੀਅਲ ਇਹ ਤੇ ਬਹੁਤ ਵਧੀਆ ਵਰਤਿਆ ਹੋਇਆ। ਇਹ ਫਰੈਂਡਸ ਆਪਾਂ ਨੇ ਕੋਲ ਦੇਖੋ 1 ਲੀਟਰ ਪਾਣੀ ਤਿਆਰ ਹੋ ਗਿਆ, ਕਿਉਂਕਿ ਇਹ 1.25 ਲੀਟਰ ਦਾ ਜੀ, 1 ਲੀਟਰ ਤੋਂ ਵੱਡਾ ਪੰਪ ਹੈ ਤੇ 1 ਲੀਟਰ ਪਾਣੀ ਤਿਆਰ ਹੋ ਚੁੱਕਿਆ ਇੱਥੇ ਤੱਕ। ਔਰ ਆਪਾਂ ਇਹਦੇ ਪ੍ਰੈਸ਼ਰ ਬਣਾ ਲਾਂਗੇ ਜੀ ਇਹਦੇ ਨਾਲ। ਦੋਸਤੋ ਤੁਸੀਂ ਦੇਖ ਸਕਦੇ ਹੋ ਮਿਲੀ ਬਗਸ ਦਾ ਅਟੈਕ, ਆ ਦੇਖੋ ਇੱਥੇ ਵੀ ਹੈਗਾ। ਇਹ ਸ਼ੁਰੂਆਤ ਹੈ ਜੀ ਹਜੇ। ਤੇ ਆ ਦੇਖੋ ਆ ਪੱਤਿਆਂ ਦੇ ਥੱਲੇ ਵੀ ਅਟੈਕ ਹੋਇਆ ਪਿਆ ਔਰ ਇਹਦੇ ਇੱਥੇ ਵੀ, ਔਰ ਇਹ ਚੰਗੀ ਤਰ੍ਹਾਂ ਵੱਧ ਫੁੱਲ ਨਹੀਂ ਰਿਹਾ। ਤੇ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਆ ਦੇਖੋ ਇਹ ਮਿਲੀ ਬਗਸ ਦੇ ਅੰਡੇ ਨੇ ਜੀ, ਆ ਦੇਖੋ। ਔਰ ਜਿਹੜੇ ਮਿਲੀ ਬਗਸ ਨੇ ਇਹਨਾਂ ਨੂੰ ਫੈਲਾਉਣ ਦੇ ਵਿੱਚ ਨਾ ਕੀੜੀਆਂ ਬਹੁਤ ਵੱਡਾ ਯੋਗਦਾਨ ਦਿੰਦੀਆਂ ਨੇ, ਕਿਉਂਕਿ ਕੀੜੀਆਂ ਇਹਨਾਂ ਦੇ ਅੰਡਿਆਂ ਤੇ ਅਟੈਕ ਕਰਦੀਆਂ ਨੇ ਜੀ। ਔਰ ਇਹਨਾਂ ਦੇ ਅੰਡਿਆਂ ਨੂੰ ਜਦੋਂ ਉਠਾ ਕੇ ਲੈ ਕੇ ਜਾਂਦੀਆਂ ਅਲੱਗ-ਅਲੱਗ ਜਗ੍ਹਾ ਤੇ ਇੱਕ ਪਾਰਸਲ ਕਰਨ ਵਾਲਾ ਕੰਮ ਕਰਦੀਆਂ ਨੇ ਜੀ। ਫਿਰ ਉੱਥੇ ਦੇਖੋ ਜਿਵੇਂ ਇੱਥੋਂ ਆਂਡੇ ਇੱਥੇ ਲਿਆਂਦੇ ਆ, ਦੇਖੋ ਇੱਥੇ ਮਿਲੀ ਬਗਸ ਬਣਨੇ ਸ਼ੁਰੂ ਹੋ ਗਏ, ਤਾਂ ਤੁਸੀਂ ਦੇਖ ਸਕਦੇ ਹੋ। ਤਾਂ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸਪਰੇਅ ਕਰ ਦਾਂਗੇ ਜੀ।
ਤੇ ਇਹਦਾ ਕੀ ਰਿਜ਼ਲਟ ਨਿਕਲਿਆ ਉਹ ਤੁਹਾਨੂੰ ਬੈਂਗਣ ਦੀ ਪੂਰੀ ਵੀਡੀਓ ਦੇਖ ਕੇ ਪਤਾ ਚੱਲੂਗਾ ਜੀ। ਤੇ ਜਿਹੜਾ ਆਪਣਾ ਫਰਟੀਲਾਈਜ਼ਰ ਹੈ, ਇਹ 1 ਲੀਟਰ ਨਾਲ ਆਪਾਂ ਇਹਦੇ ਵਿੱਚ ਸਪਰੇਅ ਕਰਾਂਗੇ। ਤੇ ਮਿਲਦੇ ਆਂ ਤੁਹਾਨੂੰ ਅਗਲੀ ਵੀਡੀਓ 'ਚ। ਕਮੈਂਟ ਲਾਈਕ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਅਗਰ ਤੁਹਾਨੂੰ ਕੋਈ ਕਮੀ ਪੇਸ਼ੀ ਵੀ ਲੱਗਦੀ ਹੈ, ਤੁਸੀਂ ਉਹ ਵੀ ਦੱਸ ਸਕਦੇ ਹੋ। ਤੇ ਬਾਕੀ ਫਰੈਂਡਸ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। Thank you.